ਸਾਡਾ YouTube channel ਦੇਖ ਰਹੇ ਸਾਰਿਆਂ ਨੂੰ ਹੀ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਆਸ ਕਰਦੇ ਹਾਂ ਤੁਸੀਂ ਸਾਰਿਆਂ ਨੇ ਬਿਲਕੁਲ ਠੀਕ ਹੋਵੋਗੇ। ਤੇ ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਜੋ ਵੀ ਸਾਡੇ ਚੈਨਲ ਨੂੰ ਦੇਖ ਰਹੀਆਂ ਨੇ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀਆਂ ਵਧਾਈਆਂ ਹੋਵਣ ਜੀ। ਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਆਪਣੇ ਪਿੰਡ ਗੁਰਦੁਆਰਾ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਕਰਵਾਏ ਜਾ ਰਹੇ ਆ। ਤੇ ਆਓ ਆਪਾਂ ਵੀ ਗੁਰੂ ਘਰ ਨਾਲ ਜੁੜੀਏ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ। ਤੇ ਜਿਨ੍ਹਾਂ ਨੇ ਵੀ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਅਸੀਂ ਇਦਾਂ ਹੀ ਤੁਹਾਡੇ ਵਾਸਤੇ ਨਵੀਆਂ-ਨਵੀਆਂ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ।
ਲਓ ਜੀ ਸੰਗਤ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ। ਇਹ ਤੁਸੀਂ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਦੇਖ ਸਕਦੇ ਜੀ, ਜੋ ਕਿ ਬਹੁਤ ਸੋਹਣਾ ਬਣਿਆ ਹੋਇਆ ਹੈ ਤੇ ਸਜਾਵਟ ਵੀ ਬਹੁਤ ਵਧੀਆ ਕੀਤੀ ਹੋਈ ਹੈ, ਲਾਈਟਿੰਗ ਤੁਸੀਂ ਦੇਖ ਸਕਦੇ ਜੀ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਅੰਦਰ। ਤੇ ਸੰਗਤ ਜੀ, ਇਹ ਪਿੰਡ ਅਸਲ ਉਤਰਾੜ ਦੇ ਵਿੱਚ ਸਥਿਤ ਗੁਰਦੁਆਰਾ ਵੱਡਾ ਗੁਰਦੁਆਰਾ ਸਾਹਿਬ ਹੈ, ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਜੇ। ਆਓ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਅੱਗੇ, ਗੁਰੂ ਘਰ ਦੀ ਇਮਾਰਤ ਵੀ ਦਿਖਾਉਣੇ ਆ। ਗੁਰੂ ਘਰ ਦੀ ਇਮਾਰਤ ਤੁਸੀਂ ਦੇਖ ਸਕਦੇ ਸੰਗਤ ਜੀ, ਜੋ ਕਿ ਬਹੁਤ ਸੋਹਣੀ ਬਣੀ ਹੋਈ ਆ ਤੇ ਲੜੀਆਂ ਲਾ ਕੇ ਲਾਈਟਿੰਗ ਤੁਸੀਂ ਦੇਖ ਸਕਦੇ ਜੇ, ਬਹੁਤ ਸੁੰਦਰ ਬਣਾਇਆ ਹੋਇਆ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਤੇ ਤੁਸੀਂ ਦੇਖ ਸਕਦੇ ਜੇ। ਹੁਣ ਆਪਾਂ ਤੁਹਾਨੂੰ ਲੈ ਕੇ ਜਾਵਾਂਗੇ ਦਰਬਾਰ ਦੇ ਅੰਦਰ ਤੇ ਫਿਰ ਸਾਰਾ ਗੁਰਦੁਆਰਾ ਸਾਹਿਬ ਵੀ ਦਿਖਾਵਾਂਗੇ।
ਅਕਿਰਤ ਕਰੈ ਤੋਰ ਬੇਨਤੀ ਨਰਕ ਘੋਰ ਮਹਿ ਪਾਵਨਾ। ਗੁਰ ਮੇਰੇ ਜੋ ਕੁਸਮ ਪਾਨ ਘਿਓ ਚਾਟ ਹਰਾ। ਜਾ ਕੈ ਮੇਰ ਮੋਰ ਮਿਰਵਾਨਾ ਸੋਈ ਮਰਦ ਮਰਦ ਮਰਦਾਨਾ ਸੋਈ ਸੇਵ ਸੋਈ ਸੇਖ ਮਸਾਇ ਜਹਾਜੀ ਸੋ ਬੰਦਾ ਜਿਸ ਨਜ਼ਰ ਕਰਾ। ਕੁਦਰਤ ਕਾ ਮਿਰ ਕਰਨ ਕਰੀਮਾ ਸੂਰਤ ਮੋਹ ਖੁਦ ਆਕਾਰ ਰਹੀਮਾ। ਹੱਕ ਹੁਕਮ ਸੱਚ ਖੁਦਾਇਆ ਬੁਝ ਨਾਨਕ ਬੰਦ ਖਲਾਸ ਤਰਾ। ਮਾਰੂ ਮਹੱਲਾ ਪੰਜਵਾਂ। ਪਾਰ ਬ੍ਰਹਮ ਸਭ ਊਚ ਬਿਰਾਜੇ ਆਪੇ ਥਾਪਿਤ ਥਾਪੇ ਸਾਜੇ। ਪ੍ਰਭ ਕੀ ਸ਼ਰਨ ਗਏ ਸੁਖ ਪਾਈਏ ਕਿਛ ਭਉ ਨਾ ਵਿਆਪੇ ਕਾਲ ਕਾ। ਗਰਭ।
ਲਓ ਜੀ, ਦਰਬਾਰ ਤੋਂ ਮੱਥਾ ਟੇਕ ਕੇ ਆਪਾਂ ਹੁਣ ਆ ਗਏ ਹਾਂ ਬਾਹਰ। ਤੇ ਸੰਗਤ ਜੀ, ਗੁਰੂ ਕਾ ਲੰਗਰ ਅਤੁੱਟ ਵਰਤਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਸੰਗਤਾਂ ਪ੍ਰਸ਼ਾਦਾ ਛਕ ਰਹੀਆਂ ਨੇ ਤੇ ਇੱਧਰ ਬੀਬੀਆਂ ਸੇਵਾ ਕਰ ਰਹੀਆਂ ਨੇ।